Thank you sir ਜੀ। ਕੋਈ ਲੋੜ ਹੋਈ ਤੇ ਕੋਈ ਨਹੀਂ, ਤੁਹਾਨੂੰ ਕਰਾਂਗੇ ਰਿਕੁਐਸਟ ਜੀ। ਹੈਲੋ, ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਜਸਵਿੰਦਰ ਸਿੰਘ ਤਰਨਤਾਰਨ ਡਿਸਟ੍ਰਿਕਟ ਤੋਂ ਬੋਲ ਰਿਹਾ ਜੀ। ਇਹ ਮੇਰਾ ਬ੍ਰਦਰ ਹੈ ਛੋਟਾ ਜੀ, ਉਹਦੀ ਰਿਪੋਰਟ ਹੈ। ਉਹਦੇ ਦਿਮਾਗ ਦੇ ਵਿੱਚ ਰਸੌਲੀ ਆਈ ਹੈ, ਉਹਦੇ ਸਿਰ ਦਰਦ ਬਹੁਤ ਜ਼ਿਆਦਾ ਦਰਦ ਕਰ ਰਿਹਾ ਸੀ। ਅਸੀਂ ਉਹਨੂੰ ਹਸਪੀਟਲ ਲੈ ਕੇ ਗਏ ਹਾਂ। ਹਸਪੀਟਲ ਵਾਲੇ ਜਿਹੜੇ ਆ, ਉਹਨਾਂ ਐਡਮਿਟ ਕੀਤਾ ਆ, ਉਹਦਾ ਸਰਜਰੀ ਦੱਸ ਰਹੇ ਨੇ, ਪਰ ਉਹ ਬਹੁਤ ਜ਼ਿਆਦਾ ਬਿੱਲ ਦੱਸ ਰਹੇ ਨੇ ਸਰ, ਅਸੀਂ ਇੰਨਾ ਬਿੱਲ ਦੇਣ ਜੋਗੇ ਨਹੀਂ ਹੈਗੇ। ਸਰ, ਤੁਸੀਂ ਸਾਡੀ ਹੈਲਪ ਜ਼ਰੂਰ ਕਰੋ। ਅਸੀਂ ਇਹਦਾ ਇਲਾਜ ਪੀਜੀਆਈ ਕਰਵਾਉਣਾ ਚਾਹੁੰਦੇ ਹਾਂ। ਤੁਸੀਂ ਸਰ ਸਾਡੀ ਹੈਲਪ ਕਰੋ। ਮੈਂ ਉਹਨਾਂ ਦੀ ਰਿਪੋਰਟ ਭੇਜ ਰਿਹਾ ਹਾਂ। ਇਹ ਉਹਨਾਂ ਦੀ ਰਿਪੋਰਟ ਹੈ। Please sir.
ਠੀਕ ਆ ਬਾਈ ਡਾਕਟਰ।
ਹਾਂਜੀ ਜੀ ਸਰ ਜੀ, 1 ਤੋਂ 1.5 ਘੰਟੇ ਦੇ ਵਿੱਚ ਪੀਜੀਆਈ ਪਹੁੰਚ ਜਾਵਾਂਗੇ ਰਜੀਵ ਸਰ ਕੋਲ। ਸਤੀਸ਼ ਕੁਮਾਰ ਜੀ ਨੇ ਭੇਜਿਆ ਹੋਇਆ ਹੈ। ਹਾਂ, ਤੁਹਾਡੇ ਕੋਲ ਆ ਰਹੇ ਹਾਂ ਜੀ, ਆ ਵੇਖੋ।
ਤਰਨ ਤਾਰਨ ਦੇ ਮਰੀਜ਼ ਤੋਂ 6 ਲੱਖ ਰੁਪਈਆ ਕਹਿੰਦੇ ਸੀ, ਪੈਸੇ ਹੈ ਨਹੀਂ ਸੀ, 2 ਏਕੜ ਜ਼ਮੀਨ ਸੀ। ਇਹ ਮਰੀਜ਼ ਕੱਲ੍ਹ ਪਹੁੰਚਿਆ, ਰਾਤੋਂ ਰਾਤ ਇਸ ਦਾ ਆਪਰੇਸ਼ਨ ਹੋ ਗਿਆ ਜੀ 6000 ਚ।
Thank you sir ਜੀ। ਕੋਈ ਲੋੜ ਹੋਈ ਤੇ ਕੋਈ ਨਹੀਂ, ਤੁਹਾਨੂੰ ਕਰਾਂਗੇ ਰਿਕੁਐਸਟ ਜੀ। ਹਾਂਜੀ ਸਰ, ਦਿਮਾਗ ਤੋਂ ਜਿਹੜੀ ਪਾਈਪ ਪਾਤੀ ਤੇ। ਹਾਂਜੀ ਸਰ, ਇਹ ਨਾ ਆਪਰੇਟ ਉਹਨਾਂ ਰਾਤ ਹੀ ਲਾ ਲਓ ਵੀ ਕਰਤਾ ਸੀਗਾ। ਦਿਮਾਗ ਤੋਂ ਜਿਹੜੀ ਪਾਈਪ ਪਾਤੀ ਪੇਟ ਨੂੰ, ਪਾਣੀ ਦੀ, ਪਾਣੀ ਦਾ ਪ੍ਰੈਸ਼ਰ ਕਹਿੰਦੇ ਸੀ ਦਿਮਾਗ ਤੇ ਵੱਧ ਆ, ਉਹਦੇ ਨਾਲ ਪੇਨ ਬਹੁਤ ਜ਼ਿਆਦਾ ਹੁੰਦੀ ਸੀ। ਤੇ ਆਪਰੇਟ ਰਾਤ 12 ਵਜੇ ਹੋ ਗਿਆ ਸੀਗਾ ਜੀ, 12 ਤੋਂ 3 ਤੱਕ। ਤੇ ਸੁਬਹ ਨਾ ਚਲੋ ਪੰਪਿੰਗ ਕਰਦੇ ਰਹੇ 4 ਘੰਟੇ। ਉਸ ਤੋਂ ਬਾਅਦ ਉਹਨਾਂ ਸਾਰੀਆਂ ਪਾਈਪਾਂ ਪੂਪਾਂ ਲਾਹਤੀਆਂ ਤੇ ਹੁਣ ਉਹਨਾਂ ਵਾਰਡ ਦੇ ਵਿੱਚੋਂ ਬਾਹਰ ਕਰਤਾ ਆ। ਗਲੂਕੋਜ਼ ਵਗੈਰਾ ਦੀ ਕੋਈ ਲੋੜ ਨਹੀਂ, ਪੇਸ਼ੈਂਟ ਬਿਲਕੁਲ ਸਹੀ ਆ। ਤੇ ਕਹਿੰਦੇ ਹੁਣ ਇਹਨੂੰ ਜੋ ਵੀ ਇਹਨੇ ਖਾਣਾ, ਉਹਨੂੰ ਖਾਣ ਵਾਸਤੇ ਦਿਓ।